ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ।
ਹਾਂਜੀ।
ਚਾਹੇ ਕਬੂਤਰ ਦਿੰਦਾ ਪੈਸੇ, ਚਾਹੇ ਮੈਂ ਦਿੰਦਾ ਪੈਸੇ, ਠੀਕ ਆ, ਸਟਾਂਪ ਭਰਾ ਲਓ। ਜੇ ਸਰਪੰਚ ਬਣ ਗਿਆ, ਵੀਹ ਕਿੱਲੇ ਨਹਿਰਾਂ ਵਾਲਿਆਂ ਨੂੰ ਮੈਂ ਦਊਂ ਪੰਚਾਇਤੀ।
ਤਾੜੀਆਂ ਲਾ ਦੇ। ਬੁੜੀਆਂ ਵਾਸਤੇ ਕੀ ਐਲਾਨ ਕਰਦਾ ਤੂੰ?
ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਿਸੇ ਨੇ ਪੁੱਛਿਆ ਵੀ ਭੈਣੇ ਰੋਟੀ ਖਾਧੀ ਕਿ ਨਹੀਂ ਖਾਧੀ?
ਹਾਂ। ਸਹੀ ਆ ਗੱਲ ਸਹੀ ਆ।
ਬੁੜੀਆਂ ਵਾਸਤੇ ਇੱਕ ਸੂਟ ਗਿਆਰਾਂ ਸੌ ਰੁਪਈਆ ਮੇਰੇ ਵੱਲੋਂ, ਜਿੱਦਣ ਵੋਟ ਪਾਉਣ ਆਉਣਗੇ।
ਵਾਹ, ਗੱਲ ਸਹੀ ਆ।
ਨਹੀਂ, ਇੱਕ ਇੱਕ ਸੂਟ, ਹਾਂ, ਇੱਕ ਸੂਟ ਗਿਆਰਾਂ ਸੌ ਦਾ ਭੈਣੇ ਆਪਦੀ ਪਸੰਦ ਦੇ ਪਾ ਲੈਣਗੇ।
ਬੂਟ ਬੂਟ ਸਿਆਲ ਆਈ।
ਬਸ ਸਹੀ ਆ।
ਇੱਕ ਇੱਕ ਡਬਲ ਬੈੱਡ ਵਾਲਾ ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਬਾਈ, ਲੈ ਕੇ ਲੈ ਲੈਣ।
ਖੜਾ ਪੂਰਾ। ਠੰਡ ਹੀ ਆ, ਸਹੀ ਆ ਬਈ ਯਾਰ।
ਤੇ ਜਵਾਕਾਂ ਵਾਸਤੇ ਬਾਈ ਜੀ ਵਰਦੀ ਸਪੈਸ਼ਲ। ਜਿਹੜੇ ਜਵਾਕ ਨਹਿਰ ਤੋਂ ਰੜੰਗੀ ਜਾਂਦੇ ਆ, ਭਾਵਾਂ ਦੀ ਆਦੇ ਪੱਲਿਓ ਲਾਵਾਂ, ਆਟੋ ਲਾਵਾਂ, ਵੈਨ ਲਾਵਾਂ, ਸਪੈਸ਼ਲ।
ਸਹੀ ਹੈ, ਸਹੀ ਹੈ। ਕਹਿਦੀ ਉਹਨੇ ਭੇਜਦਾ ਤੜਕੇ।
ਅਕਾਲੀ ਪਾਰਟੀ ਵੱਲੋਂ ਉੱਠੂਗਾ ਬਾਈ ਜੀ, ਭਾਵਾਂ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ। ਪੁੱਤਰ ਨੂੰ ਕਹਿੰਦੀ ਚਾਹੇ ਤੂੰ ਉੱਡੇਗਾ, ਚਾਹੇ ਮਿੱਤਰ ਦਾ ਮੁੰਡਾ ਉੱਡੂਗਾ। ਅੱਠ ਹਜ਼ਾਰ ਰੁਪਿਆ ਤਨਖਾਹ, ਜੇ DC ਨੇ ਸਾਈਨ ਨਾ ਨਾ ਕੀਤੇ, ਚੋਣ ਕਮਿਸ਼ਨ ਕੋਲੇ ਲੈ ਕੇ ਜਾਊਂਗਾ।
ਠੀਕ ਹੈ ਜੀ। ਠੀਕ ਹੈ, ਲੈ ਪਾਵਰ ਹੈਗੀ ਯਾਰ।
ਆਹ ਬੰਦੇ ਦਾ ਹੈਂਡੀਕੈਪਟ ਬੰਦਾ, ਉੱਥੇ ਪਰਚੀਆਂ ਕੱਟਣ ਵਾਲੇ ਜ਼ਿਮੀਂਦਾਰਾਂ ਦੇ ਸ਼ੋਰ ਲੱਗੇ ਆ ਤੇ ਕੀ ਗੱਲ ਆ ਇਹਨਾਂ ਦੀ? ਹਾਂ, ਇਹਨਾਂ ਦੀ ਰੋਟੀ ਨਹੀਂ ਪੱਕਦੀ ਵਿਚਾਰਾਂ ਦੀ, ਇੱਕ ਟਾਈਮ ਦੀ ਪੱਕਦੀ, ਇੱਕ ਦੀ ਨਹੀਂ ਪੱਕਦੀ।
ਸਹੀ ਆ।
DC ਨੇ ਸਾਈਨ ਨਾ ਕੀਤੇ ਤਾਂ DC ਬਾਹਰ ਹੋਊਗਾ ਤੜਕੇ।
ਠੀਕ ਆ।
ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ।
ਹਾਂਜੀ।
ਚਾਹੇ ਕਬੂਤਰ ਦਿੰਦਾ ਪੈਸੇ, ਚਾਹੇ ਮੈਂ ਦਿੰਦਾ ਪੈਸੇ, ਠੀਕ ਆ, ਸਟਾਂਪ ਭਰਾ ਲਓ। ਜੇ ਸਰਪੰਚ ਬਣ ਗਿਆ, ਵੀਹ ਕਿੱਲੇ ਨਹਿਰਾਂ ਵਾਲਿਆਂ ਨੂੰ ਮੈਂ ਦਊਂ ਪੰਚਾਇਤੀ।
ਤਾੜੀਆਂ ਲਾ ਦੇ। ਬੁੜੀਆਂ ਵਾਸਤੇ ਕੀ ਐਲਾਨ ਕਰਦਾ ਤੂੰ?
ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਿਸੇ ਨੇ ਪੁੱਛਿਆ ਵੀ ਭੈਣੇ ਰੋਟੀ ਖਾਧੀ ਕਿ ਨਹੀਂ ਖਾਧੀ?
ਹਾਂ। ਸਹੀ ਆ ਗੱਲ ਸਹੀ ਆ।
ਬੁੜੀਆਂ ਵਾਸਤੇ ਇੱਕ ਸੂਟ ਗਿਆਰਾਂ ਸੌ ਰੁਪਈਆ ਮੇਰੇ ਵੱਲੋਂ, ਜਿੱਦਣ ਵੋਟ ਪਾਉਣ ਆਉਣਗੇ।
ਵਾਹ, ਗੱਲ ਸਹੀ ਆ।
ਨਹੀਂ, ਇੱਕ ਇੱਕ ਸੂਟ, ਹਾਂ, ਇੱਕ ਸੂਟ ਗਿਆਰਾਂ ਸੌ ਦਾ ਭੈਣੇ ਆਪਦੀ ਪਸੰਦ ਦੇ ਪਾ ਲੈਣਗੇ।
ਬੂਟ ਬੂਟ ਸਿਆਲ ਆਈ।
ਬਸ ਸਹੀ ਆ।
ਇੱਕ ਇੱਕ ਡਬਲ ਬੈੱਡ ਵਾਲਾ ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਬਾਈ, ਲੈ ਕੇ ਲੈ ਲੈਣ।
ਖੜਾ ਪੂਰਾ। ਠੰਡ ਹੀ ਆ, ਸਹੀ ਆ ਬਈ ਯਾਰ।
ਤੇ ਜਵਾਕਾਂ ਵਾਸਤੇ ਬਾਈ ਜੀ ਵਰਦੀ ਸਪੈਸ਼ਲ। ਜਿਹੜੇ ਜਵਾਕ ਨਹਿਰ ਤੋਂ ਰੜੰਗੀ ਜਾਂਦੇ ਆ, ਭਾਵਾਂ ਦੀ ਆਦੇ ਪੱਲਿਓ ਲਾਵਾਂ, ਆਟੋ ਲਾਵਾਂ, ਵੈਨ ਲਾਵਾਂ, ਸਪੈਸ਼ਲ।
ਸਹੀ ਹੈ, ਸਹੀ ਹੈ। ਕਹਿਦੀ ਉਹਨੇ ਭੇਜਦਾ ਤੜਕੇ।
ਅਕਾਲੀ ਪਾਰਟੀ ਵੱਲੋਂ ਉੱਠੂਗਾ ਬਾਈ ਜੀ, ਭਾਵਾਂ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ। ਪੁੱਤਰ ਨੂੰ ਕਹਿੰਦੀ ਚਾਹੇ ਤੂੰ ਉੱਡੇਗਾ, ਚਾਹੇ ਮਿੱਤਰ ਦਾ ਮੁੰਡਾ ਉੱਡੂਗਾ।
ਅੱਠ ਹਜ਼ਾਰ ਰੁਪਿਆ ਤਨਖਾਹ, ਜੇ DC ਨੇ ਸਾਈਨ ਨਾ ਨਾ ਕੀਤੇ, ਚੋਣ ਕਮਿਸ਼ਨ ਕੋਲੇ ਲੈ ਕੇ ਜਾਊਂਗਾ।
ਠੀਕ ਆ ਜੀ। ਠੀਕ ਆ, ਲੈ ਪਾਵਰ ਹੈਗੀ ਯਾਰ। ਅੱਠ ਵੇਖੋ ਮੰਗੇ।
ਆਹ ਬੰਦੇ ਦਾ ਹੈਂਡੀਕੈਪਟ ਬੰਦਾ ਉੱਥੇ ਪਰਚੀਆਂ ਕੱਟਣ ਵਾਲੇ ਜ਼ਿਮੀਂਦਾਰਾਂ ਦੇ ਸ਼ੋਰ ਲੱਗੇ ਆ, ਤੇ ਕੀ ਗੱਲ ਆ ਇਹਨਾਂ ਦੀ? ਇਹਨਾਂ ਦੇ ਰੋਟੀ ਨਹੀਂ ਪੱਕਦੀ ਵਿਚਾਰਾਂ ਦੇ, ਇੱਕ ਟਾਈਮ ਦੀ ਪੱਕਦੀ, ਇੱਕ ਦੀ ਨਹੀਂ ਪੱਕਦੀ।
ਸਹੀ ਆ।
DC ਨੇ ਸਾਈਨ ਨਾ ਕੀਤੇ ਤਾਂ DC ਬਾਹਰ ਹੋਊਗਾ ਤੜਕੇ।
ਠੀਕ ਆ।
ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ, ਚਾਹੇ ਕੂਤਰ ਦਿੰਦਾ ਪੈਸੇ, ਚਾਹੇ ਮੈਂ ਦਿੰਦਾ ਪੈਸੇ, ਠੀਕ ਆ, ਸਟਾਂਪ ਭਰਾ ਲਓ, ਜੇ ਸਰਪੰਚ ਬਣ ਗਿਆ ਵੀਹ ਕਿੱਲੇ ਨਹਿਰਾਂ ਵਾਲਿਆਂ ਨੂੰ ਮੈਂ ਦਊਂ ਪੰਚਾਇਤੀ ਕਰਕੇ, ਭਾਵੇਂ ਦੀ ਮੇਰੇ ਤੇ ਪਰਚਾ ਹੋ ਜਾਏ।
ਹਾਂਜੀ। ਤਾੜੀਆਂ ਲਾ ਦੋ। ਬੁੜੀਆਂ ਵਾਸਤੇ ਕੀ ਐਲਾਨ ਕਰਦਾ ਤੂੰ?
ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਿਸੇ ਨੇ ਪੁੱਛਿਆ ਵੀ ਭੈਣੇ ਰੋਟੀ ਖਾਧੀ ਕਿ ਨਹੀਂ ਖਾਧੀ?
ਹਾਂ, ਸਹੀ ਗੱਲ, ਸਹੀ ਆ ਗੱਲ, ਸਹੀ ਆ। ਤਾੜੀਆਂ।
ਬੁੜੀਆਂ ਵਾਸਤੇ ਇੱਕ ਸੂਟ ਗਿਆਰਾਂ ਸੌ ਰੁਪਈਆ ਮੇਰੇ ਵੱਲੋਂ ਜਿੱਦਣ ਵੋਟ ਪਾਉਣ ਆਉਣਗੇ।
ਹਾਂ, ਵਾਹ, ਗੱਲ ਸਹੀ ਆ।
ਨਹੀਂ, ਇੱਕ ਇੱਕ ਸੂਟ,
ਉਹ ਸਿਆਲ ਆਈ ਜਾਂਦਾ ਮੰਗੇ, ਬੂਟ ਬੂਟ ਸਿਆਲ ਆਈ ਜਾਂਦਾ।
ਹਾਂ, ਚੱਲ ਚੱਲ,
ਇੱਕ ਸੂਟ ਗਿਆਰਾਂ ਸੌ ਦਾ ਭੈਣੇ ਆਪਦੀ ਪਸੰਦ ਦੇ ਪਾ ਲੈਣਗੇ।
ਬਸ ਸਹੀ ਆ।
ਇੱਕ ਇੱਕ ਡਬਲ ਬੈੱਡ ਵਾਲਾ, ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਬਾਈ, ਲਿਖ ਕੇ ਲੈ ਲੈਣ।
ਨਾਲ ਖੜਾ ਪੂਰਾ ਯੂਥ ਆ ਵੇ। ਠੰਡ ਹੀ ਆ, ਸਹੀ ਆ ਬਈ ਯਾਰ।
ਤੇ ਜਵਾਕਾਂ ਵਾਸਤੇ ਬਾਈ ਜੀ ਵਰਦੀ ਸਪੈਸ਼ਲ। ਜਿਹੜੇ ਜਵਾਕ ਨਹਿਰ ਤੋਂ ਵਿਣਗੀ ਜਾਂਦੇ ਆ, ਭਾਵੇਂ ਦੀ ਆਪਦੇ ਪੱਲਿਓਂ ਲਾਵਾਂ, ਆਟੋ ਲਾਵਾਂ, ਵੈਨ ਲਾਵਾਂ, ਸਪੈਸ਼ਲ।
ਵਾਹ ਜੀ ਵਾਹ, ਵਾਹ ਜੀ, ਸਹੀ ਹੈ, ਸਹੀ ਹੈ। ਕਹਿ ਦੀ ਉਹਨੇ ਭੇਜਦਾ ਤੜਕੇ। ਮਾਲਕ ਆਪੇ
ਅਕਾਲੀ ਪਾਰਟੀ ਵੱਲੋਂ ਉੱਠੂਗਾ ਬਾਈ ਜੀ, ਭਾਵੇਂ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ। ਪੁੱਤਰ ਨੂੰ ਕਹਿੰਦੀ ਚਾਹੇ ਤੂੰ ਉੱਡੇਗਾ ਚਾਹੇ ਮਿੱਤਰ ਦਾ ਮੁੰਡਾ ਉੱਡੂਗਾ। ਅੱਠ ਹਜ਼ਾਰ ਰੁਪਿਆ ਤਨਖਾਹ, ਜੇ DC ਨੇ ਸਾਈਨ ਨਾ ਨਾ ਕੀਤੇ, ਚੋਣ ਕਮਿਸ਼ਨ ਕੋਲੇ ਲੈ ਕੇ ਜਾਊਂਗਾ।
ਠੀਕ ਆ ਜੀ। ਠੀਕ ਆ, ਲੈ ਪਾਵਰ ਹੈਗੀ ਯਾਰ। ਅੱਠ ਵੇਖੋ ਮੰਗੇ।
ਆਹ ਬੰਦੇ ਦਾ ਹੈਂਡੀਕੈਪਟ ਬੰਦਾ ਉੱਥੇ ਪਰਚੀਆਂ ਕੱਟਣ ਵਾਲੇ ਜ਼ਿਮੀਂਦਾਰਾਂ ਦੇ ਸ਼ੋਰ ਲੱਗੇ ਆ, ਤੇ ਕੀ ਗੱਲ ਆ ਇਹਨਾਂ ਦੀ? ਇਹਨਾਂ ਦੇ ਰੋਟੀ ਨਹੀਂ ਪੱਕਦੀ ਵਿਚਾਰਾਂ ਦੇ, ਇੱਕ ਟਾਈਮ ਦੀ ਪੱਕਦੀ, ਇੱਕ ਦੀ ਨਹੀਂ ਪੱਕਦੀ।
ਸਹੀ ਆ।
DC ਨੇ ਸਾਈਨ ਨਾ ਕੀਤੇ ਤਾਂ DC ਬਾਹਰ ਹੋਊਗਾ ਤੜਕੇ।
ਠੀਕ ਆ।
ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ, ਚਾਹੇ ਕੂਤਰ ਦਿੰਦਾ ਪੈਸੇ, ਚਾਹੇ ਮੈਂ ਦਿੰਦਾ ਪੈਸੇ, ਠੀਕ ਆ, ਸਟਾਂਪ ਭਰਾ ਲਓ, ਜੇ ਸਰਪੰਚ ਬਣ ਗਿਆ ਵੀਹ ਕਿੱਲੇ ਨਹਿਰਾਂ ਵਾਲਿਆਂ ਨੂੰ ਮੈਂ ਦਊਂ ਪੰਚਾਇਤੀ ਕਰਕੇ, ਭਾਵੇਂ ਦੀ ਮੇਰੇ ਤੇ ਪਰਚਾ ਹੋ ਜਾਏ।
ਹਾਂਜੀ। ਤਾੜੀਆਂ ਲਾ ਦੋ। ਬੁੜੀਆਂ ਵਾਸਤੇ ਕੀ ਐਲਾਨ ਕਰਦਾ ਤੂੰ?
ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਿਸੇ ਨੇ ਪੁੱਛਿਆ ਵੀ ਭੈਣੇ ਰੋਟੀ ਖਾਧੀ ਕਿ ਨਹੀਂ ਖਾਧੀ?
ਹਾਂ, ਸਹੀ ਗੱਲ, ਸਹੀ ਆ ਗੱਲ, ਸਹੀ ਆ। ਤਾੜੀਆਂ।
ਬੁੜੀਆਂ ਵਾਸਤੇ ਇੱਕ ਸੂਟ ਗਿਆਰਾਂ ਸੌ ਰੁਪਈਆ ਮੇਰੇ ਵੱਲੋਂ ਜਿੱਦਣ ਵੋਟ ਪਾਉਣ ਆਉਣਗੇ।
ਹਾਂ, ਵਾਹ, ਗੱਲ ਸਹੀ ਆ।
ਨਹੀਂ, ਇੱਕ ਇੱਕ ਸੂਟ,
ਉਹ ਸਿਆਲ ਆਈ ਜਾਂਦਾ ਮੰਗੇ, ਬੂਟ ਬੂਟ ਸਿਆਲ ਆਈ ਜਾਂਦਾ।
ਹਾਂ, ਚੱਲ ਚੱਲ,
ਇੱਕ ਸੂਟ ਗਿਆਰਾਂ ਸੌ ਦਾ ਭੈਣੇ ਆਪਦੀ ਪਸੰਦ ਦੇ ਪਾ ਲੈਣਗੇ।
ਬਸ ਸਹੀ ਆ।
ਇੱਕ ਇੱਕ ਡਬਲ ਬੈੱਡ ਵਾਲਾ, ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਬਾਈ, ਲਿਖ ਕੇ ਲੈ ਲੈਣ।
ਨਾਲ ਖੜਾ ਪੂਰਾ ਯੂਥ ਆ ਵੇ। ਠੰਡ ਹੀ ਆ, ਸਹੀ ਆ ਬਈ ਯਾਰ।
ਤੇ ਜਵਾਕਾਂ ਵਾਸਤੇ ਬਾਈ ਜੀ ਵਰਦੀ ਸਪੈਸ਼ਲ।
ਜਿਹੜੇ ਜਵਾਕ ਨਹਿਰ ਤੋਂ ਰੜੰਗੀ ਜਾਂਦੇ ਆ, ਭਾਵਾਂ ਦੀ ਆਦੇ ਪੱਲਿਓ ਲਾਵਾਂ, ਆਟੋ ਲਾਵਾਂ, ਵੈਨ ਲਾਵਾਂ ਸਪੈਸ਼ਲ।
ਵਾਹ ਜੀ, ਸਹੀ ਹੈ, ਸਹੀ ਹੈ। ਕਹਿ ਦੀ ਉਹਨੇ ਭੇਜਦਾ ਤੜਕੇ। ਮਾਲਕ।
ਅਕਾਲੀ ਪਾਰਟੀ ਵੱਲੋਂ ਉੱਠੂਗਾ ਬਾਈ ਜੀ, ਭਾਵਾਂ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ। ਪੁੱਤਰ ਨੂੰ ਕਹਿੰਦੀ ਚਾਹੇ ਤੂੰ ਉੱਡੇਗਾ ਚਾਹੇ ਮਿੱਤਰ ਦਾ ਮੁੰਡਾ ਉੱਡੂਗਾ। ਅੱਠ ਹਜ਼ਾਰ ਰੁਪਿਆ ਤਨਖਾਹ, ਜੇ DC ਨੇ ਸਾਈਨ ਨਾ ਨਾ ਕੀਤੇ, ਚੋਣ ਕਮਿਸ਼ਨ ਕੋਲੇ ਲੈ ਕੇ ਜਾਊਂਗਾ।
ਠੀਕ ਆ ਜੀ। ਠੀਕ ਆ, ਲੈ ਪਾਵਰ ਹੈਗੀ ਯਾਰ। ਪਾਵਰ ਬਈ, ਪਾਵਰ ਪਾਵਰ ਕੋਈ। ਅੱਠ ਦੇਖੋ ਮੰਗੇ।
ਆਹ ਬੰਦੇ ਦਾ ਹੈਂਡੀਕੈਪਟ ਬੰਦਾ ਉੱਥੇ ਪਰਚੀਆਂ ਕੱਟਣ ਵਾਲੇ ਜ਼ਿਮੀਂਦਾਰਾਂ ਦੇ ਸ਼ੋਰ ਲੱਗੇ ਆ, ਤੇ ਕੀ ਗੱਲ ਆ ਇਹਨਾਂ ਦੀ?
ਹਾਂ।
ਇਹਨਾਂ ਦੇ ਰੋਟੀ ਨਹੀਂ ਪੱਕਦੀ ਵਿਚਾਰਾਂ ਦੇ, ਇੱਕ ਟਾਈਮ ਦੀ ਪੱਕਦੀ, ਇੱਕ ਦੀ ਨਹੀਂ ਪੱਕਦੀ।
ਸਹੀ ਆ।
DC ਨੇ ਸਾਈਨ ਨਾ ਕੀਤੇ ਤਾਂ DC ਬਾਹਰ ਹੋਊਗਾ ਤੜਕੇ।
ਠੀਕ ਆ।